ਵੀ bibi khalra candidate ਹੈ। ਇੱਕ ਮਹੀਨੇ ਬਾਅਦ ਉਹਨਾਂ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਬੀਬੀ ਜੀ, ਮੈਂ bhagwant mann ਨਾਲ ਗੱਲ ਕੀਤੀ ਆ ਰਾਤ। ਉਹ ਜਦੋਂ ਮੇਰੇ ਨਾਲ ਪਿਛਲੀ ਵਾਰ ਪਾਰਲੀਮੈਂਟ 'ਚ ਲੜੇ ਤੇ ਇੱਕ ਲੱਖ ਤੇ ਅਠਤਾਲੀ ਹਜ਼ਾਰ ਵੋਟ ਪਾਰਲੀਮੈਂਟ 'ਚ ਉਹਨਾਂ ਲਈ ਆ। ਤੇ ਮੈਂ ਉਹਨਾਂ ਨੂੰ ਇਹ ਕਿਹਾ, ਭਗਵੰਤ, ਉਹ ਵੇਖੋ ਆਪਣੀ ਆਪੋ ਵਿੱਚ ਦੇਊਗਾ, ਆਪਾਂ ਸਾਰੇ ਉਮਰੇ ਹੋ ਜੇ ਕੰਮ ਹੀ ਕਰਨੇ ਆ, ਤੇ ਅੱਜ ਇਹ ਕੁਰਬਾਨੀ ਦਾ ਸਾਰੇ ਨਾਲੇ ਹਵਾ ਬਣੂਗੀ, ਸਾਰੇ ਪੰਜਾਬ 'ਚ ਹਵਾ ਬਣੂਗੀ, ਹੋ ਸਕਦਾ ਹੋਰ ਵੀ ਕਿਤੇ ਚੰਗਾ ਕੰਮ ਹੋ ਜੇ। ਉਹਨੇ ਮੈਨੂੰ ਕਿਹਾ, ਬਾਪੂ ਜੀ, ਮੈਂ ਇਸ ਕੰਮ ਲਈ ਤਿਆਰ ਹਾਂ। ਤੇ ਮੈਂ ਇਹ ਜਿਹੜਾ ਖਹਿਰਾ ਵਾ, ਇਹਦਾ ਪਿਤਾ ਜੀ ਸੀ ਮੇਰਾ ਦੋਸਤ ਸੀ, ਮਿੱਤਰ ਸੀ, ਬੜਾ ਸਾਡੇ ਸੰਬੰਧ ਸੀ। ਤੇ ਮੈਂ ਇਹਨੂੰ ਵੀ ਟੈਲੀਫੋਨ ਕੀਤਾ, ਖਹਿਰਾ ਜੀ ਹੁਣ ਜਿੱਦ ਨਾ ਕਰ, ਇਹਨੂੰ ਬੀਬੀ ਨੂੰ ਆਜ਼ਾਦ ਖਿਡਾਰੀਏ ਤੇ ਜਿੰਨੀਆਂ ਪਾਰਟੀਆਂ ਛੋਟੀਆਂ ਮੋਟੀਆਂ ਸਾਰੀਆਂ ਦੀਆਂ ਆਪਾਂ ਵੋਟਾਂ ਲਈਏ। ਤੂੰ ਹੁਣ ਇਸ ਰਾਹ ਤੇ ਨਾ ਪਾ ਵੀ ਬੀਬੀ ਮੇਰੀ ਆ ਤੇ ਮੇਰਾ ਟੌਰ ਬਣੂਗਾ, ਮੈਨੂੰ ਜ਼ਿਆਦੀਆਂ ਵੋਟਾਂ ਪੈ ਜਾਣਗੀਆਂ। ਹੁਣ ਟੌਰ ਟਾਰ ਵਾਲੇ ਬੰਨੇ ਨਾ ਜਾਓ, ਹੁਣ ਇਸ ਬੰਨੇ ਜਾਓ ਕਿ ਜਿਸ ਬੰਨੇ ਅਸੀਂ ਤੁਰੇ ਆ ਇੱਥੇ ਸਾਡੀ ਜਿੱਤ ਹੋਵੇ। ਸੋ ਇਸ ਵਾਸਤੇ ਸਿੰਘੋ ਇਹ ਗੱਲਾਂ ਜ਼ਰੂਰੀ ਸੀ, ਕਿਉਂਕਿ ਬੀਬੀ ਜੀ ਅੱਜ ਆਈ ਆ। ਇੱਥੇ ਵੀ ਗੱਲਾਂ, ਕਿਉਂਕਿ ਕਈ ਵਾਰ ਅਸੀਂ ਆਪੋ ਵੀ ਦੀ ਲੀਡਰ ਤੇ ਕਰ ਲੈਂਦੇ ਆ, ਪਰ ਫਿਰ ਤੁਹਾਡੇ ਨਾਲ ਵੀ ਕਰਨੀਆਂ ਜ਼ਰੂਰੀ ਹੁੰਦੀਆਂ ਨੇ। ਸੋ ਜਿਹਦਾ ਵੀ ਕਿਸੇ ਦਾ ਅਸਰ ਰਸੂਖ ਹੋਵੇ, ਤੁਸੀਂ ਸਾਰੇ ਉਹਨਾਂ ਤੇ ਦਬਾਅ ਪਾਓ, ਖੈਰੇ ਨੂੰ ਕਹੋ ਬੀਬੀ ਨੂੰ ਇੰਡੀਪੈਂਡੈਂਟ ਡਿਕਲੇਅਰ ਕਰੇ। bhagwant mann ਔਰ ਇਹ ਸਪੋਰਟ ਦੇ ਦੇਣਗੇ। ਇੱਕ ਲੱਖ ਅਠਤਾਲੀ ਹਜ਼ਾਰ ਵੋਟ ਮੇਰੇ ਘਰ, ਮੈਂ ਇੱਕ ਲੱਖ ਦੇ ਜਿੱਤਿਆ ਪਿਛਲੀ ਵਾਰ, ਤੇ ਜੇ ਸਾਡੇ ਦੂਸਰੇ ਜਿੱਤੇ ਸੀ ਉਹ ਸਤਾਰਾਂ ਅਠਾਰਾਂ ਹਜ਼ਾਰ ਵੋਟ ਤੇ ਜਿੱਤੇ। ਬੀਬੀ ਹਰਸਿਮਰਤ ਕੌਰ ਬਾਦਲ ਨੂੰ ਉੱਨੀ ਹਜ਼ਾਰ ਵੋਟ ਤੇ ਜਿੱਤੀ। ਆ ਜਿਹੜੇ ਦੂਸਰੇ ਉਹ ਅਠਾਰਾਂ ਅਠਾਰਾਂ ਤੇ ਜਿੱਤੇ, ਤੇ ਮੈਂ ਇੱਥੋਂ ਇੱਕ ਲੱਖ ਢਾਈ ਹਜ਼ਾਰ ਵੋਟ ਤੇ ਜਿੱਤਿਆ। ਤੇ ਖਾਲਸਾ ਦੀ ਜਿੱਤ ਆਪਣੀ ਪੱਕੀ ਆ, ਪਰ ਕੋਈ ਐਸੀ ਗੱਲ ਨਾ ਹੋ ਜੇ ਕਿ ਇਹੋ ਜਿਹੇ ਲੋਕ ਜਿਹੜੇ ਦਿਨੇ ਰਾਤ ਆਪਾਂ ਨੂੰ ਹਰ ਬੰਦੇ ਦੇ ਜੀਵਨ ਦਾ ਪਤਾ ਵੀ ਕੀ ਆ ਤੇ ਕਿਸ ਤਰ੍ਹਾਂ ਵਾ, ਸਾਰੀ ਗੱਲ ਜਿਹੜੀ ਸੋਚ ਸਮਝ ਕੇ ਸਾਰੀ ਕਰਨੀ ਚਾਹੀਦੀ ਆ। ਮੈਂ ਬੀਬੀ ਜੀ ਨੂੰ ਵਧਾਈ ਦੇਣਾ ਤੇ ਮੈਂ ਉਹਨਾਂ ਨੂੰ ਇਹ ਵੀ ਭਰੋਸਾ ਦੇਣਾ ਕਿ ਬੀਬੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ ਪੈਰ ਰੱਖਦੇ ਆ, ਮੈਂ ਕਦੀ ਪੁੱਟਦਾ ਨਹੀਂ ਉੱਥੋਂ। ਮੈਂ ਆ ਜਨਰਲ jj singh ਨੂੰ ਅਜੇ ਖੜਾ ਵੀ ਨਹੀਂ ਕੀਤਾ, ਨੋਮੀਨੇਸ਼ਨ ਨਹੀਂ ਬਣੇ, ਤੇ ਮੈਨੂੰ ਪਤਾ ਮੇਰੇ ਤੇ ਦਬਾਅ ਪਿਆ ਤੇ ਜਨਰਲ jj singh ਨੇ ਮੈਨੂੰ ਕਿਹਾ ਵੀ ਹੁਣ ਜਾਣ ਦਿਓ, ਤੇ ਮੈਂ ਫੇਰ ਮੰਨਿਆ ਨਹੀਂ ਤੇ ਮੈਂ ਨਹੀਂ ਛੱਡ ਸਕਦਾ, ਮੈਂ ਪੰਜ ਵੋਟਾਂ ਹੀ ਪਈਆਂ। ਸੋ ਇਸ ਵਾਸਤੇ ਆਪਾਂ ਸਾਰਿਆਂ ਨੂੰ ਇੱਕ ਥਾਂ ਹੋ ਕੇ ਮੈਦਾਨ ਦੇ ਵਿੱਚ ਆ ਕੇ ਯੋਧਿਆਂ ਵਾਂਗੂ ਇਹ ਮਾਝਾ, ਇਹ ਮਾਝੇ ਦੀ ਧਰਤੀ, ਸੂਰਬੀਰਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਇਹ ਯੋਧਿਆਂ ਦੀ ਧਰਤੀ। ਅਣਖ ਰੱਖੋ, ਅਣਖ। ਇਹ ਕਿਸ ਤਰ੍ਹਾਂ ਭੱਜੇ ਫਿਰਦੇ ਆ? ਆ ਬੀਬੀ ਵੀ ਭੱਜੇ ਫਿਰਦੇ ਹੀ ਗੁਰਮਈ। ਤੇ ਅਕਾਲ ਤਖਤ ਦਾ ਇਹ ਹੁਕਮ ਨਹੀਂਗਾ ਵੀ ਲੜੀ ਮਾਰ ਤੇ ਕੁੜੀ ਮਾਰਨਾ ਵਰਤਣਾ ਨਹੀਂ। ਨਹੀਂ ਹੁਕਮ? ਦੱਸੋ ਆਵਾਜ਼ ਵਿੱਚੋਂ ਹੁਕਮ ਹੈ ਤਾਂ ਆਖੋ ਸਾਰਿਆਂ ਨੂੰ, ਕੀ ਕਰਦੇ ਜੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।